ਜਿਨ੍ਹਾਂ ਸਿੱਖਾਂ ਨੇ ਕਦੀ ਨੰਗੀ ਕਰਦ ਨਹੀਂ ਸੀ ਫੜੀ, ਉਹਨਾਂ ਦੇ ਹੱਥਾਂ ਵਿੱਚ ਬੰਦੂਕਾਂ, ਤੇਗਾਂ, ਬਰਛੇ, ਭਾਲੇ ਇਹ ਦਸਵੇਂ ਪਾਤਸ਼ਾਹ ਨੇ ਫੜਾ ਦਿੱਤੇ ਹਨ। ਭਾਈ ਸਾਹਿਬ ਭਾਈ ਦਇਆ ਸਿੰਘ ਜੀ ਨੂੰ ਜਦੋਂ ਅੰਮ੍ਰਿਤ ਛਕਾਉਣ ਵਾਸਤੇ ਹਜ਼ੂਰ ਦੇ ਚਰਨਾਂ 'ਚ ਮਹਾਰਾਜ ਕੋਲ ਸੀਸ ਦੇਣ ਆਏ ਤੇ ਮਹਾਰਾਜ ਨੇ ਆਖਿਆ, ਦਇਆ ਸਿੰਘ ਜੀ, ਸੀਸ ਦੇਣ ਦਾ ਮਤਲਬ ਸਮਝਦੇ ਹੋ? ਕਹਿਣ ਲੱਗੇ, ਮਹਾਰਾਜ, ਮੈਂ ਤਾਂ ਇਹ ਜਾਣਦਾ ਵੀ ਤੁਸੀਂ ਸੀਸ ਮੰਗਿਆ ਤੇ ਸੀਸ ਤੁਹਾਡਾ ਹੈ ਤੇ ਤੁਹਾਡੇ ਹੀ ਚਰਨਾਂ 'ਚ ਭੇਟਾ ਕਰਨੀ ਹੈ, ਇਹਦਾ ਮਤਲਬ ਕੀ ਹੈ ਮੈਂ ਨਹੀਂ ਜਾਣਦਾ। ਹਜ਼ੂਰ ਕਹਿਣ ਲੱਗੇ, ਸੀਸ ਦੇਣ ਦਾ ਮਤਲਬ ਇਹ ਹੈ ਕਿ ਮੈਦਾਨੇ ਜੰਗ ਦੇ ਵਿੱਚ ਜਿੱਥੇ ਤੋਪਾਂ ਗੜਕਣਗੀਆਂ, ਤੀਰ ਚੱਲਣਗੇ, ਬੰਬ ਛੁੱਟਣਗੇ, ਘੋੜਿਆਂ ਦੇ ਤੇ ਪੌੜਾਂ ਨਾਲ ਧਰਤੀ ਕੰਬੇਗੀ, ਨਗਾਰਿਆਂ ਦੀ ਗੂੰਜ ਨਾਲ ਅਸਮਾਨ ਗੂੰਜੇਗਾ, ਜਿੱਥੇ ਖੰਡੇ ਖੜਕਣਗੇ, ਉੱਥੇ ਤੈਨੂੰ ਜੰਗ ਦੇ ਮੈਦਾਨ ਵਿੱਚ ਲੜਨਾ ਪਏਗਾ। ਭਾਈ ਦਇਆ ਸਿੰਘ ਨੇ ਅੱਗੋਂ ਜਵਾਬ ਦਿੱਤਾ, ਮਹਾਰਾਜ, ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਭੀ ਨਹੀਂ ਪਕੜੀ। ਚਿੜੀ ਉੱਡੇ ਡਰ ਸੇ ਮਰ ਜਾਊਂ, ਮੁਗਲਨ ਸੇ ਕੈਸੇ ਲੜ ਪਾਊਂ। ਮਹਾਰਾਜ, ਮੈਂ ਤਾਂ ਜੰਗ ਤਾਂ ਕਦੀ ਸੋਚਿਆ ਵੀ ਨਹੀਂ, ਅਸੀਂ ਤਾਂ ਕਰਦ ਫੜ ਕੇ ਨਹੀਂ ਦੇਖੀ ਕਦੀ, ਤੁਸੀਂ ਕਹਿੰਦੇ ਹੋ ਮੈਦਾਨੇ ਜੰਗ ਦੇ ਵਿੱਚ। ਮਹਾਰਾਜ ਕਹਿੰਦੇ, ਦਇਆ ਸਿੰਘ, ਬਸ ਅਸੀਂ ਤੈਨੂੰ ਇਹੀ ਸੁਣਨਾ ਚਾਹੁੰਦੇ ਸੀ, ਕਿਉਂਕਿ ਹਿੰਦੁਸਤਾਨ ਦੇ ਲੋਕ ਕਿਤੇ ਇਹ ਨਾ ਕਹਿਣ ਕਿ ਅੰਮ੍ਰਿਤ ਛਕਾਣ ਤੋਂ ਪਹਿਲਾਂ ਵੀ ਅਸੀਂ ਬੜੇ ਬਹਾਦਰ ਹੁੰਦੇ ਸਾਂ। ਮਹਾਰਾਜ ਕਹਿੰਦੇ, ਤੁਹਾਡੀ ਇਹ ਕਾਇਰਤਾ ਹੀ ਕੱਢਣੀ ਹੈ। ਜਦੋਂ ਅੰਮ੍ਰਿਤ ਛਕਾ ਦਿੱਤਾ ਤੇ ਪੰਜਾਂ ਪਿਆਰਿਆਂ ਵੱਲ ਮਹਾਰਾਜ ਸੱਚੇ ਪਾਤਸ਼ਾਹ ਨੇਤਰ ਭਰ ਕੇ ਵੇਖਿਆ। ਉਹੀ ਭਾਈ ਦਇਆ ਸਿੰਘ ਬੋਲੇ, ਕਹਿਣ ਲੱਗੇ, ਮਹਾਰਾਜ ਹੁਕਮ ਕਰੋ, ਦਿੱਲੀ ਤੇ ਹੱਲਾ ਕਰੀਏ ਕਿ ਲਾਹੌਰ ਤੇ ਕਰੀਏ? ਮਹਾਰਾਜ ਕਹਿੰਦੇ, ਹੁਣੇ ਤੇ ਕਹਿੰਦਾ ਸੀ ਕਾਮ ਹਮਾਰਾ ਤੋਲਣ ਤਕੜੀ, ਨੰਗੀ ਕਰਦ ਕਭੀ ਨਹੀਂ ਪਕੜੀ, ਤੇ ਹੁਣੇ ਤਿਆਰ ਹੋ ਗਏ ਜੰਗ ਨੂੰ। ਕਹਿਣ ਲੱਗਾ, ਪਤਾ ਨਹੀਂ ਤੁਸੀਂ ਬਾਟੇ ਵਿੱਚ ਕੀ ਘੋਲ ਕੇ ਪਿਆ ਦਿੱਤਾ ਹੈ। ਸੋ ਸਾਧ ਸੰਗਤ ਜੀ, ਇਹ ਜਿਹੜਾ ਵੀਰ ਰਸ ਦਸਵੇਂ ਪਾਤਸ਼ਾਹ ਜੀ ਦੀ ਆਤਮਾ ਦਾ, ਉਹ ਖਾਲਸੇ ਦੀ ਆਤਮਾ ਵਿੱਚ ਸੰਚਾਰ ਹੋ ਗਿਆ।